ਪੰਜਾਬ ਸਰਕਾਰ ਨੇ 6 ਸਾਲ ਤੋਂ ਛੋਟੇ ਬੱਚਿਆਂ ਦੇ ਸਕੂਲ, ਯਾਨੀ ਕਿ ਪਲੇਵੇ ਸਕੂਲ ਔਰ ਵੱਡੇ ਸਕੂਲਾਂ ਦਾ ਜਿਹੜਾ ਨਰਸਰੀ ਵਿੰਗ ਹੁੰਦਾ ਹੈ, ਇਹਨੂੰ ਲੈ ਕੇ ਬਹੁਤ ਸਾਰੇ ਗਾਈਡਲਾਈਨਸ ਜਾਰੀ ਕੀਤੀਆਂ ਨੇ। ਇਹ ਗਾਈਡਲਾਈਨਸ ਤੁਹਾਡੇ ਲਈ ਸੁਣਨਾ ਬਹੁਤ ਜ਼ਰੂਰੀ ਹੈ। ਇਹਨਾਂ ਗਾਈਡਲਾਈਨਸ ਦੇ ਵਿੱਚ ਸਖਤ ਫੈਸਲਾ ਲੈਂਦੇ ਹੋਏ ਪੰਜਾਬ ਸਰਕਾਰ ਨੇ ਸਾਰੇ ਪ੍ਰਾਈਵੇਟ ਸਕੂਲਾਂ ਦੇ ਲਈ ਇਹ ਗਾਈਡਲਾਈਨਸ ਜਿਹੜੀਆਂ ਲਾਗੂ ਕੀਤੀਆਂ ਔਰ ਇਹ ਕਿਹਾ ਹੈ ਕਿ ਕਿਸੇ ਵੀ ਸਕੂਲ ਦੇ ਵਿੱਚ ਜਦੋਂ ਵੀ ਛੋਟੇ ਬੱਚੇ ਦੀ ਐਡਮਿਸ਼ਨ ਹੋਏਗੀ ਤਾਂ ਉਹਦੇ ਪੇਰੈਂਟਸ ਜਾਂ ਬੱਚੇ ਦਾ ਜਿਹੜਾ ਟੈਸਟ ਹੁੰਦਾ ਹੈ, ਉਹ ਨਹੀਂ ਹੋਏਗਾ। ਉਹਦੇ ਤੇ ਪੰਜਾਬ ਸਰਕਾਰ ਨੇ ਬੈਨ ਲਗਾ ਦਿੱਤਾ ਹੈ। ਬਹੁਤ ਵੱਡਾ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ ਹੈ। ਜਿੰਨੇ ਵੀ ਵੱਡੇ ਸਕੂਲ ਹੁੰਦੇ ਨੇ, ਆਪਾਂ ਜਾਣਦੇ ਹਾਂ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੇਰੈਂਟਸ ਔਰ ਉਹਨਾਂ ਦੇ ਬੱਚਿਆਂ ਦੀ, ਜਿਹੜੇ ਬੱਚੇ ਹੁੰਦੇ ਨੇ 3 ਸਾਲ ਤੋਂ ਲੈ ਕੇ 6 ਸਾਲ ਤੱਕ ਦੇ ਬੱਚੇ ਦੇ ਸਕਰੀਨਿੰਗ ਟੈਸਟ ਵੀ ਕੀਤਾ ਜਾਂਦਾ, ਵੱਖ-ਵੱਖ ਤਰ੍ਹਾਂ ਦਾ ਟੈਸਟ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਹੀ ਐਡਮਿਸ਼ਨ ਮਿਲਦੀ ਹੈ। ਉਹਦੇ ਤੇ ਪੰਜਾਬ ਸਰਕਾਰ ਨੇ ਬੈਨ ਲਾ ਦਿੱਤਾ। ਇੱਕ ਵਾਰ ਮੈਂ ਫਿਰ ਦੱਸ ਦਵਾਂ ਕਿ 6 ਸਾਲ ਤੋਂ ਛੋਟੇ ਬੱਚਿਆਂ ਦੀ ਸਕੂਲ ਐਡਮਿਸ਼ਨ ਦੇ ਲਈ ਨਾ ਤਾਂ ਪੇਰੈਂਟਸ ਦਾ ਹੁਣ ਟੈਸਟ ਹੋਏਗਾ ਪ੍ਰਾਈਵੇਟ ਸਕੂਲਾਂ ਦੇ ਵਿੱਚ, ਨਾ ਹੀ ਬੱਚੇ ਦਾ ਟੈਸਟ ਹੋਏਗਾ। ਇਹ ਪੰਜਾਬ ਸਰਕਾਰ ਨੇ ਸਖਤ ਫੈਸਲਾ ਲਿਆ ਹੈ। ਇਹਦੇ ਨਾਲ ਹੀ ਪੰਜਾਬ ਸਰਕਾਰ ਨੇ ਇਹ ਵੀ ਗਾਈਡਲਾਈਨ ਜਾਰੀ ਕੀਤੀ ਹੈ ਕਿ ਹਰ ਪਲੇਵੇ ਸਕੂਲ ਦੇ ਵਿੱਚ 20 ਬੱਚਿਆਂ ਤੇ ਇੱਕ ਟੀਚਰ ਹੋਣੀ ਚਾਹੀਦੀ ਹੈ। ਉਸੇ ਵੱਡੀ ਮਾਤਰਾ ਦੇ ਵਿੱਚ ਕੇਅਰ ਟੇਕਰ ਵੀ ਹੋਣੇ ਚਾਹੀਦੇ ਨੇ ਜਿੰਨੇ ਬੱਚੇ ਨੇ। ਸਕੂਲ ਦੀਆਂ ਜਿਹੜੀਆਂ ਬਾਉਂਡਰੀਜ਼ ਨੇ, ਉਹ ਸੇਫ ਹੋਣੀ ਚਾਹੀਦੀਆਂ ਨੇ। ਪਲੇ ਏਰੀਆ ਸੇਫ ਹੋਣਾ ਚਾਹੀਦਾ ਹੈ। ਹਰ ਤਰ੍ਹਾਂ ਜਿਹੜੇ ਬੱਚੇ ਜਿਸ ਕਮਰੇ ਦੇ ਵਿੱਚ ਬੈਠਣਗੇ, ਉਹ ਵੈਂਟੀਲੇਟਡ ਹੋਣੇ ਚਾਹੀਦੇ ਨੇ। ਸਕੂਲਾਂ ਦੇ ਵਿੱਚ ਰੈਸਟ ਰੂਮ ਵੀ ਹੋਣਾ ਚਾਹੀਦਾ ਹੈ। ਜੇਕਰ ਛੋਟਾ ਬੱਚਾ ਰੈਸਟ ਕਰਨਾ ਚਾਹੁੰਦਾ, ਸੋਣਾ ਚਾਹੁੰਦਾ ਹੈ, ਤਾਂ ਉਹਦੇ ਲਈ ਇੱਕ ਵੱਖਰਾ ਰੈਸਟ ਰੂਮ ਹੋਵੇ। ਵਾਟਰ ਜਿਹੜਾ ਹੈ, ਉਹ ਸਾਫ਼ ਪਾਣੀ ਛੋਟੇ ਬੱਚਿਆਂ ਨੂੰ ਪਿਲਾਇਆ ਜਾਵੇ। ਟਾਇਲਟ ਜਿਹੜੇ ਨੇ, ਉਹ ਸਾਫ਼ ਹੋਣੇ ਚਾਹੀਦੇ ਨੇ। ਇੰਨਾ ਹੀ ਨਹੀਂ, ਛੋਟੇ ਬੱਚਿਆਂ ਦੇ ਲਈ ਜੇਕਰ ਛੋਟੇ ਮੁੰਡੇ ਨੇ ਤਾਂ ਉਹਨਾਂ ਦੇ ਲਈ ਵੱਖਰਾ ਸਕੂਲ ਦੇ ਵਿੱਚ ਟਾਇਲਟ ਹੋਣਾ ਚਾਹੀਦਾ ਔਰ ਕੁੜੀਆਂ ਦੇ ਲਈ ਵੱਖਰਾ ਟਾਇਲਟ ਹੋਣਾ ਚਾਹੀਦਾ ਹੈ। ਹਰ ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਲਾਜ਼ਮੀ ਹੋਣਗੇ। ਟੀਚਰਸ ਦਾ ਬਿਹੇਵੀਅਰ ਜਿਹੜਾ ਹੈ, ਉਹ ਪੰਜਾਬ ਸਰਕਾਰ ਦਾ ਵਿਭਾਗ ਹੈ, ਉਹ ਮੋਨੀਟਰ ਕਰੇਗਾ। ਕਿਸੇ ਵੀ ਤਰ੍ਹਾਂ ਦਾ ਬੱਚਿਆਂ ਤੇ ਬੋਝ ਨਹੀਂ ਹੋਏਗਾ। ਬੱਚਿਆਂ ਦੇ ਕੋਈ ਕਾਪੀ ਪੈਨ ਜਾਂ ਕਿਸੇ ਤਰ੍ਹਾਂ ਦੇ ਲੈਸਨ ਨਹੀਂ ਪੜ੍ਹਾਏ ਜਾਣਗੇ। ਸਿਰਫ ਪਲੇਵੇ ਸਕੂਲ ਦੇ ਵਿੱਚ ਖੇਡ ਜਾਂ ਇਸੇ ਤਰ੍ਹਾਂ ਦੀਆਂ ਜਿਹੜੀਆਂ ਕੋਈ ਪ੍ਰੈਸ਼ਰ ਤੋਂ ਬਿਨਾਂ ਚੀਜ਼ਾਂ ਸਿਖਾਈ ਜਾ ਸਕਣ, ਉਹੀ ਚੀਜ਼ਾਂ ਜਿਹੜੀਆਂ ਨੇ ਸਕੂਲਾਂ ਦੇ ਵਿੱਚ ਸਿਖਾਈ ਜਾਣਗੀਆਂ, ਜਿਹੜੇ ਪਲੇਵੇ ਸਕੂਲ ਹੋਣਗੇ। ਕਿਸੇ ਵੀ ਤਰ੍ਹਾਂ ਦੀ ਕੋਈ ਪਨਿਸ਼ਮੈਂਟ ਨਹੀਂ ਦਿੱਤੀ ਜਾਏਗੀ ਸਕੂਲਾਂ ਦੇ ਵਿੱਚ। ਨਾ ਤਾਂ ਥੱਪੜ ਮਾਰਿਆ ਜਾਏਗਾ, ਨਾ ਹੀ ਬੱਚੇ ਨੂੰ ਝਿੜਕਿਆ ਜਾਏਗਾ। ਛੋਟੀ ਜਿਹੀ ਲਾਇਬ੍ਰੇਰੀ ਬਣਾਉਣ ਲਈ ਵੀ ਪੰਜਾਬ ਸਰਕਾਰ ਨੇ ਕਿਹਾ ਹੈ ਔਰ ਕਿਹਾ ਕਿ ਇਹ ਗੇਮਸ ਵਾਲੀ ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਕਿਤਾਬਾਂ ਵਾਲੀ ਲਾਇਬ੍ਰੇਰੀ ਨਾ ਹੋਵੇ। ਇਹਦੇ ਨਾਲ ਹੀ ਪੰਜਾਬ ਸਰਕਾਰ ਨੇ ਕਿਹਾ ਕਿ ਹੈਲਥ ਚੈੱਕਅਪ ਬੱਚਿਆਂ ਦਾ ਹੋਣਾ ਚਾਹੀਦਾ ਹੈ। ਇਹਦੇ ਨਾਲ ਹੀ ਡੋਨੇਸ਼ਨਸ ਦੇ ਰਾਹੀਂ ਕੋਈ ਐਡਮਿਸ਼ਨ ਨਹੀਂ ਹੋਏਗੀ। ਵੱਡੇ ਸਕੂਲਾਂ ਦੇ ਵਿੱਚ ਡੋਨੇਸ਼ਨ ਦੇ ਰਾਹੀਂ ਬੱਚੇ ਨੂੰ ਐਡਮਿਸ਼ਨ ਮਿਲ ਜਾਂਦੀ ਸੀ। ਪੰਜਾਬ ਸਰਕਾਰ ਨੇ ਕਿਹਾ ਕਿ ਇਹਦੇ ਤੇ ਵੀ ਹੁਣ ਆਪਾਂ ਪਾਬੰਦੀ ਲਾਉਂਦੇ ਆ। ਜਿੰਨੇ ਪਲੇਵੇ ਸਕੂਲਸ ਨੇ, ਉਹਨਾਂ ਨੂੰ 6 ਮਹੀਨੇ ਦੇ ਅੰਦਰ ਅੰਦਰ ਰਜਿਸਟਰਡ ਕੀਤਾ ਜਾਏਗਾ ਔਰ ਪੇਰੈਂਟਸ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜਿਹੜੇ ਵੀ ਰਜਿਸਟਰਡ ਸਕੂਲ ਹੋਣਗੇ, ਉਹਨਾਂ ਦੇ ਵਿੱਚ ਹੀ ਬੱਚਿਆਂ ਨੂੰ ਐਡਮਿਟ ਕਰਵਾਉਣ, ਉਹਨਾਂ ਦੇ ਵਿੱਚ ਹੀ ਬੱਚਿਆਂ ਨੂੰ ਭੇਜਣ।